ਪਹੁੰਚੇ ਹੋ ਤੁਸੀਂ, ਸੋ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਧੰਨਵਾਦ। ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਜਿਹੜਾ ਅੱਜ ਦਾ ਪ੍ਰੋਗਰਾਮ ਸੀਗਾ ਆਪਣਾ ਕਾਲੇ ਕਾਨੂੰਨਾਂ ਦੇ ਨਾਲ ਸੰਬੰਧਿਤ, ਜਿਹੜੀਆਂ ਕਾਲੇ ਕਾਨੂੰਨ ਦੀਆਂ ਕਾਪੀਆਂ ਨੇ ਉਹ ਆਪਾਂ ਅੱਜ ਇੱਥੇ ਸਾੜਨ ਲੱਗੇ ਹਾਂ। ਸੋ ਉਸ ਤੋਂ ਬਾਅਦ ਜਿਹੜਾ ਇਹ ਕਾਫਲਾ ਆਪਣਾ ਆਪੋ ਆਪਣੇ ਪਿੰਡਾਂ ਨੂੰ ਉਸੇ ਤਰ੍ਹਾਂ ਹੀ ਜਿਵੇਂ ਪਹਿਲਾਂ ਵਿਉਂਤਬੰਦੀ ਬਣਾ ਕੇ ਆਪਾਂ ਆਏ ਆ, ਜਿਹੜੇ ਪਟਿਆਲਾ ਟੂ ਵਾਲੀ ਸਾਈਡ ਵਾਲੇ ਉਹ ਇੱਧਰਲੀ ਸਾਈਡ ਜਾਣਗੇ, ਬਾਕੀ ਦੇ ਇੱਧਰਲੀ ਸਾਈਡ ਜਿਹੜਾ ਚੌਵੀ ਨੰਬਰ ਫਾਟਕ ਨੂੰ ਜਾਣਾ। ਸੋ ਇਸ ਕਰਕੇ ਹੁਣ ਜਿਹੜੇ ਦੋ ਸ਼ਬਦ ਤੁਹਾਡੇ ਨਾਲ ਆਪਣੇ ਸੂਬੇ ਦੇ ਆਗੂ ਕਰਨੈਲ ਸਿੰਘ ਜੀ ਲੰਗ ਪਹੁੰਚੇ ਹੋਏ ਨੇ, ਉਹ ਤੁਹਾਡੇ ਨਾਲ ਦੋ ਗੱਲਾਂ ਸਾਂਝੀਆਂ ਕਰਨਗੇ। ਉਹਨਾਂ ਤੋਂ ਬਾਅਦ ਆਪਾਂ ਜਿਹੜੀਆਂ ਕਾਲੇ ਕਾਨੂੰਨ ਦੀਆਂ ਕਾਪੀਆਂ ਸਾੜਨ ਤੋਂ ਬਾਅਦ ਉਸ ਤੋਂ ਬਾਅਦ ਫਿਰ ਆਪਾਂ ਜਿਹੜੇ ਇੱਥੋਂ ਅੱਜ ਦੀ ਸਮਾਪਤੀ ਕਰਕੇ ਉਸ ਤੋਂ ਬਾਅਦ ਆਪਣੇ ਜਿਹੜੇ ਚੱਲ ਰਹੇ ਮੋਰਚੇ ਨੇ, ਸ਼ੰਭੂ ਬਾਰਡਰ ਹੋਇਆ, ਖਨੌਰੀ ਬਾਰਡਰ ਹੋਇਆ, ਉਹਨਾਂ ਦੇ ਵੱਲ ਨੂੰ ਆਪਾਂ ਫਿਰ ਉਸ ਤੋਂ ਵੱਡੀ ਜਿਹੜੀ ਲਾਮਬੰਦੀ ਕਰਨ ਵਾਸਤੇ ਆਪਾਂ ਪਿੰਡਾਂ ਦੇ ਵਿੱਚ ਉਤਰਨਾ। ਸੋ ਅੱਜ ਦਾ ਪ੍ਰੋਗਰਾਮ ਕਰਨੈਲ ਸਿੰਘ ਜੀ ਲੰਗ ਜੀ।
ਮੇਰੇ ਬਹੁਤ ਹੀ ਸਤਿਕਾਰਯੋਗ ਕਿਸਾਨ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੈਂਟਰ ਸਰਕਾਰ ਦਾ ਪਿੱਟ ਸਿਆਪਾ ਕਰਨ ਵਾਸਤੇ ਆਪਾਂ ਡੀਸੀ ਦਫ਼ਤਰ ਪਹੁੰਚੇ ਹੈ। ਜਿਹੜੇ ਕਾਨੂੰਨ ਸੋਧ ਬਿੱਲ ਲੈ ਕੇ ਆਈ ਹੈ, ਉਹਦੀਆਂ ਕਾਪੀਆਂ ਸਾੜਨ ਵਾਸਤੇ। ਜਿਹੜੇ ਇਹ ਕਾਨੂੰਨ ਸੋਧ ਬਿੱਲ ਹੈ, ਇਹ ਬਹੁਤ ਨੁਕਸਾਨਦਾਰ ਨੇ।
ਕਰ ਲਿਆ ਕਰ ਕੇ ਤੈਨੂੰ ਫੜ ਘੁਮਾ ਕੇ ਬਣਾ ਲਓ ਸਬਜ਼ੀ ਬਾਈ।
ਸਾਡੇ ਗੱਲ ਹਾਈ ਕੋਰਟ ਦੇ ਵਕੀਲਾਂ ਦੀ ਵੀ ਕਨਵੈਨਸ਼ਨ ਹੋਈ ਹੈ, ਉਹਨਾਂ ਨੇ ਵੀ ਦੱਸਿਆ ਕਿ ਜਿਹੜੇ ਇਹ ਕਾਨੂੰਨ ਨੇ, ਇਹ ਤਾਨਾਸ਼ਾਹੀ ਦੇ ਕਿਆ ਪ੍ਰਸ਼ਾਸਨ ਦੇ ਹੱਥ ਦੇ ਵਿੱਚ ਨੇ, ਕਿਆ ਇਹ ਸਰਕਾਰਾਂ ਨੇ ਆਪਣੇ ਹੱਥ ਦੇ ਵਿੱਚ ਲੈ ਲਏ। ਵੀਰੋ, ਜਿੱਥੇ ਆਪਣਾ ਕਾਨੂੰਨ ਇਹ ਅੰਗਰੇਜ਼ਾਂ ਨੇ ਲਿਆਂਦੇ ਤੇ ਐਸੀ ਤਾਂ ਅੱਜ ਮੰਨਦੇ ਆ ਵੀ ਜਿਹੜੇ ਉਹ ਕਾਨੂੰਨ ਅੰਗਰੇਜ਼ਾਂ ਦੇ ਤੇ ਉਹ ਸਹੀ ਨੇ, ਉਹ ਕਾਨੂੰਨਾਂ ਨੂੰ ਬਦਲਾਅ ਕਰਕੇ ਉਹਨਾਂ ਦੀ ਜਗ੍ਹਾ ਤੇ ਜਿਹੜੇ ਇਹ ਕਾਨੂੰਨ ਲੈ ਕੇ ਆਏ ਨੇ। ਵਕੀਲਾਂ ਦਾ, ਹਾਈ ਕੋਰਟ ਦਿਆਂ ਦਾ, ਸੁਪਰੀਮ ਕੋਰਟ ਦਿਆਂ ਦਾ ਇਹ ਮੰਨਣਾ ਹੈ ਵੀ ਸਾਡੇ ਦੋ ਦੋ ਤਿੰਨ ਤਿੰਨ ਸਾਲ ਇਹ ਸਮਝ 'ਚ ਨਹੀਂ ਪੈਣੇ। ਜਿਹੜੀ ਇਹਦੀ ਭਾਸ਼ਾ ਰੱਖੀ ਹੈ, ਉਹ ਕਿਸੇ ਦੀ ਵੀ ਕੋਈ ਤਿਆਰੀ ਨਹੀਂ ਹੋਣੀ ਕਿਸੇ ਤਰ੍ਹਾਂ ਦੀ। ਜਿਹੜੀ ਆ ਪਾਵਰਾਂ ਨੇ, ਉਹ ਪ੍ਰਸ਼ਾਸਨ ਦੇ ਹੱਥ ਦੇ ਵਿੱਚ ਨੇ, ਕਿਆ ਸਰਕਾਰ ਦੇ ਹੱਥ ਦੇ ਵਿੱਚ ਨੇ। ਤੁਹਾਨੂੰ ਆਪਣੇ ਹੱਕ ਮੰਗਣ ਵਾਸਤੇ ਧਰਨੇ ਮੁਜ਼ਾਹਰਿਆਂ ਤੇ ਬੰਦ ਕਰਨਗੇ। ਜਿਹੜੀਆਂ ਪਿੰਡਾਂ ਦੇ ਵਿੱਚ ਲੜਾਈਆਂ ਝਗੜੇ ਹੋ ਜਾਂਦੇ ਤੇ ਆਪਾਂ ਆਪਣੇ ਹੱਕ ਮੰਗਣ ਵਾਸਤੇ ਜੇ ਥਾਣੇ ਦੇ ਵਿੱਚ ਆਉਂਦੇ ਤੇ ਥਾਣੇ ਦਾ ਥਾਣੇਦਾਰ ਜਾਂ ਕੋਈ ਐਸਐਚਓ ਉਹ ਆਪਣੀ ਦਰਖਾਸਤ ਲਿਖ ਕੇ ਉਹ ਮੁਲਜ਼ਮ ਨੂੰ ਬੁਲਾ ਕੇ ਜੇ ਜਿਹੜਾ ਬਣਦੀ ਕਾਰਵਾਈ ਤੇ ਚਲਾਨ ਪੇਸ਼ ਕਰਦਾ ਤਾਂ, ਕਿਆ ਕੋਈ ਉਹ ਬਾਹਲਾ ਦੋਸ਼ੀ ਆ ਉਹਦਾ ਰਿਮਾਂਡ ਮੰਗਦਾ ਤਾਂ ਉੱਥੇ ਜਾਣ ਦੀ ਲੋੜ ਨਹੀਂ ਹੈ। ਉਹ ਸਾਰੀਆਂ ਪਾਵਰਾਂ ਨੇ ਜਿਹੜੀਆਂ ਪ੍ਰਸ਼ਾਸਨ ਦੇ ਹੱਥ ਦੇ ਵਿੱਚ ਦੇਤੀਆਂ।
ਪੂਰੀ ਨਹੀਂ ਬਣ ਪਾਈ, ਨੀਚੇ ਕੈਮਰਾ ਆਨ ਹੋ ਜਾਊਗੀ।
ਦੋਸਤੋ, ਆਪਾਂ ਅੱਜ ਇਕੱਠੇ ਹੋ ਕੇ ਸਾਰੇ ਭਾਰਤ ਦੇ ਲੋਕ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰੋਡਾਂ ਤੇ ਟਰੈਕਟਰਾਂ ਦੇ ਰੋਸ ਦੇ ਵਿੱਚ ਟਰੈਕਟਰ ਲੈ ਕੇ ਆਏ, ਰੋਸ ਮਾਰਚ ਕਰਿਆ। ਇਹ ਸਰਕਾਰ ਨੂੰ ਦੱਸਣ ਲੱਗੇ ਵੀ ਇੱਕ ਪਾਸੇ ਤੁਸੀਂ ਝੰਡਾ ਲਹਿਰਾਉਂਦੇ ਹੋ, ਇੱਕ ਪਾਸੇ ਤੁਹਾਡੇ ਦੇਸ਼ ਦੇ ਲੋਕ ਨੇ ਜਿਹੜੇ ਦੁਖੀ ਨੇ। ਇਹਨਾਂ ਕਾਨੂੰਨਾਂ ਨੂੰ ਅਸੀਂ ਰੱਦ ਕਰਦੇ ਹਾਂ। ਇੰਨੀਆਂ ਬੇਨਤੀਆਂ ਕਰਦਾ ਫਤਿਹ ਬੁਲਾਉਣਾ। ਜਾਬਤੇ ਦੇ ਵਿੱਚ ਜਾਣਾ ਦੋਸਤੋ, ਜਿਵੇਂ ਆਪਾਂ ਆਏ ਹਾਂ, ਕੋਈ ਹੁੱਲੜਬਾਜ਼ੀ ਨਹੀਂ ਕਰਨੀ। ਆਪਣੇ ਆਪਣੇ ਪਿੰਡਾਂ ਨੂੰ ਉਰੇ ਤੇ ਤੇ ਰਵਾਨਾ ਹੋਣਾ। ਹੁਣ ਕਾਨੂੰਨ ਦੀਆਂ ਕਾਪੀਆਂ ਨੇ ਜਿਹੜੀਆਂ ਉਹ ਸਾੜਨਗੇ ਸਾਡੇ ਜ਼ਿਲ੍ਹੇ ਦੇ ਆਗੂ ਤੇ ਆਪਣਾ ਚਮਕੌਰ ਸਿੰਘ ਜੀ ਭੇੜਪੁਰਾ, ਇਹਨਾਂ ਦੇ ਨਾਲ ਸਾਰੇ ਸਾਥੀ ਖੜੇ ਨੇ, ਇਹਨਾਂ ਦੀ ਗਵਾਹੀ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।